ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲਬਾਤ ਕਰਨੀ ਹੈ ਜੀ ਗੱਪਾਂ ਬਾਰੇ। ਬੜੀਆਂ ਬੜੀਆਂ ਗੱਪਾਂ ਮਾਰਨੀਆਂ। ਗੱਲ ਕਰਨੀ ਹੈ ਦਿਖਾਵੇ ਦੀ। ਬਹੁਤ ਦਿਖਾਵਾ ਕਰਨਾ ਹੈ। ਦਿਖਾਵਾ ਕਹਿੰਦੇ ਹੁੰਦੇ ਨੇ ਨਾ ਵੀ ਅਸੀਂ ਵੀ ਤੁਹਾਡੇ ਵਿੱਚੇ ਆ। ਦੇਖੋ, ਕਹਿੰਦੇ ਵੀ ਜਿਹੜੇ ਪਹਿਲੇ ਬਜ਼ੁਰਗ ਹੁੰਦੇ ਤੇ ਉਹ ਰੋਟੀ ਵੀ ਥਾਲੀ 'ਚ ਪਾ ਕੇ ਪਾਸੇ ਹੋ ਕੇ ਖਾਂਦੇ ਹੁੰਦੇ ਤੇ ਵੀ ਲੋਕਾਂ ਨੂੰ ਇਹ ਵੀ ਨਾ ਪਤਾ ਲੱਗੇ ਬਈ ਘਰ ਅਸੀਂ ਪ੍ਰਸ਼ਾਦਾ ਕਿਹੋ ਜਿਹਾ ਛਕਦੇ ਹਾਂ, ਨੂਣ ਨਾਲ ਖਾਂਦੇ ਹਾਂ ਕਿ ਮੀਟ ਨਾਲ ਖਾਂਦੇ ਹਾਂ। ਪਰਦਾ ਹੁੰਦਾ ਤੀ। ਹੁਣ ਜ਼ਿੰਦਗੀ ਉਹ ਦਿਖਾਵਾ ਬਣ ਕੇ ਰਹਿ ਗਈ। ਗੱਪਾਂ ਰੋੜਨੀਆਂ ਬੜੀਆਂ ਬੜੀਆਂ, ਆਪਣੇ ਤਾਂ ਜੀ ਆਏ ਆ, ਆਪਣੇ ਤਾਂ ਆਏ ਆ, ਮੇਰਾ ਰਿਸ਼ਤੇਦਾਰ ਆਏ ਆ, ਮੇਰਾ ਰਿਸ਼ਤੇਦਾਰ ਆਏ ਆ। ਕਿਸੇ ਦੇ ਖਾਣ ਜਾਣਾ ਕੰਜਰ ਦੇ, ਸਾਨੂੰ ਕੋਈ ਦੇ ਜੂ, ਬੜਾ ਹੋਊ ਕੋਈ ਆਪਣੇ ਘਰ ਨੂੰ ਹੋਊ। ਸਾਡਾ ਬੜੱਪਣ ਤਾਂ ਸਾਡੀ ਦੇਹਲੀ ਦੇ ਅੰਦਰ ਹੀ ਹੈ। ਉਹ ਭਾਵੇਂ ਮੀਟ ਨਾਲ ਰੋਟੀ ਦਾ, ਭਾਵੇਂ ਅਚਾਰ ਨਾਲ ਰੋਟੀ ਦਾ, ਠੀਕ ਹੈ। ਮੈਂ ਫੇਰ ਕਹਿੰਦੀ ਆ, ਮੈਂ ਅੱਗੇ ਵੀ ਕਹਿੰਦੀ ਆ, ਬੜਾ ਪਰਮਾਤਮਾ ਹੈ, ਪਰਮਾਤਮਾ ਨੇ ਹੀ ਰਹਿਣਾ ਹੈ। ਬੜੇ ਇੱਥੇ ਹੋ ਹੋ ਕੇ ਚਲੇ ਗਏ, ਅਰਬਾਂ ਖਰਬਾਂ ਦੇ ਮਾਲਕ, ਪੰਜ ਪੰਜ ਦਸ ਦਸ ਪੰਜਾਹ ਪੰਜਾਹ ਹਜ਼ਾਰ ਕਿੱਲੇ ਦੇ ਮਾਲਕ, ਸਭ ਖਾਲੀ ਆਏ ਆ, ਖਾਲੀ ਨਹੀਂ ਜਾਣਾ, ਠੀਕ ਹੈ। ਨਾ ਆਉਂਦਿਆਂ ਦੇ ਕੋਈ ਕੱਪੜਾ ਹੁੰਦਾ, ਨਾ ਜਾਂਦਿਆਂ ਦੇ, ਪਾਏ ਹੋਏ ਵੀ ਨਹੀਂ ਉੱਥੇ ਸਵਾਹ ਹੋ ਜਾਂਦੇ ਨੇ। ਗੱਲ ਉਨੀ ਕੁ ਕਰਿਆ ਕਰੋ ਜਿੰਨੇ ਕੁ ਹੈਗੇ ਹੋ। ਬੜਾ ਹਰ ਕੋਈ ਹੈ ਆਪਣੇ ਘਰ। ਜਿਹਨੂੰ ਪਰਮਾਤਮਾ ਨੇ ਦੋ ਟਾਈਮ ਦਾ ਪ੍ਰਸ਼ਾਦਾ ਬਖਸ਼ਿਆ ਹੋਇਆ, ਸਿਰ ਤੇ ਛੱਤ ਹੈ ਨਾ, ਉਹ ਬੜਾ ਹੀ ਬੜਾ ਹੈ। ਕਿਸੇ ਬੜੇ ਕੰਜਰ ਦੇ ਅਸੀਂ ਖਾਣ ਨਹੀਂ ਜਾਣਾ। ਤੁਸੀਂ ਤਾਂ ਐਵੇਂ ਅਗਲੇ ਨੂੰ ਕਹਿ ਕਹਿ ਕੇ ਧੌਣ 'ਚ ਸਰੀਆ ਇੱਕ ਦੀ ਜਗ੍ਹਾ ਚਾਰ ਚਾਰ ਵਾੜ ਦਿੰਦੇ ਹੋ, ਉਹਨਾਂ ਨੂੰ ਸਾਹ ਨਹੀਂ ਆਉਂਦਾ ਫਿਰ। ਮੈਂ ਇੱਕ ਹੋਰ ਬਹੁਤ ਦੇਖਿਆ, ਜੇ ਸਾਡਾ ਕੋਈ ਰਿਸ਼ਤੇਦਾਰ ਤਕੜਾ ਹੁੰਦਾ ਨਾ, ਬਹੁਤ ਲੋਕਾਂ ਨੂੰ ਮੈਂ ਦੇਖਿਆ, ਮੈਨੂੰ ਬੜੀ ਹਾਸੀ ਆਉਂਦੀ ਹੈ ਇਹੋ ਜਿਹੇ ਲੋਕਾਂ ਤੇ ਦੇਖ ਕੇ। ਜੇ ਸਾਡਾ ਕੋਈ ਰਿਸ਼ਤੇਦਾਰ, ਸਾਡਾ ਕੋਈ ਮਾਮਾ, ਮਾਸੜ, ਭੂਆ, ਫੁੱਫੀ ਕੋਈ ਤਕੜਾ ਹੈ, ਲੋਕ ਉਹਦੇ ਮਗਰ ਪੂੰਛ ਹਿਲਾਉਂਦੇ ਫਿਰਨਗੇ, ਉਹਦੀ ਉਹ ਉਹਦੀ ਉਹ ਪੈੜ ਦੱਬੀ ਜਾਣਗੇ, ਫਿਰ ਕੱਲੇ ਕੱਲੇ ਕੋਲ ਖੜਾਉਣਗੇ, ਇਹ ਜੀ ਆਪਣਾ ਰਿਸ਼ਤੇਦਾਰ ਹੈ, ਹੈ ਨਾ, ਇਹਨਾਂ ਦਾ ਤਾਂ ਜੀ ਇੰਨਾ ਕਾਰੋਬਾਰ ਹੈ, ਇਹ ਤਾਂ ਜੀ ਆਏ ਆ। ਅਸੀਂ ਰਾਜੇ ਹਾਂ ਆਪਣੇ ਘਰ, ਕਿਸੇ ਦੇ ਖਾਣ ਨਹੀਂ ਜਾਂਦੇ, ਕਿਸੇ ਦੀ ਧੌਂਸ ਨਾ ਸਹੋ। ਮੈਂ ਤਾਂ ਇਹ ਕਹਿੰਦੀ ਹਾਂ, ਕੋਈ ਤੁਹਾਨੂੰ ਨੀਵਾਂ ਦਿਖਾਉਂਦਾ ਨਾ, ਲਾਹ ਕੇ ਸੁੱਟ ਦਿਓ ਅਗਲੇ ਨੂੰ। ਅਸੀਂ ਕਿਉਂ ਰਿਸ਼ਤੇਦਾਰਾਂ ਕਿਉਂ ਰਿਸ਼ਤੇਦਾਰਾਂ ਦੀਆਂ ਸੋਭਾ ਕਰਦੇ ਫਿਰੀਏ, ਸਾਡਾ ਆਏ ਸਾਡਾ ਹੋਊਗਾ, ਫਿਰ ਸਾਨੂੰ ਕੀ ਭਾਅ ਉਹਦਾ। ਰਿਸ਼ਤੇਦਾਰ ਉਹ ਹੁੰਦਾ ਬੜਾ ਜਿਹੜਾ ਔਖੀ ਸੌਖੀ 'ਚ ਭੈਣ ਭਾਈ ਦੇ ਨਾਲ ਖੜ੍ਹੇ, ਨਾ ਕਿ ਦਿਖਾਵੇ ਜੋਗਾ ਰਿਸ਼ਤੇਦਾਰ ਹੋਵੇ, ਨਾ ਕਿ ਗੱਪਾਂ ਰੋੜਨ ਜੋਗਾ ਰਿਸ਼ਤੇਦਾਰ ਹੋਵੇ। ਚੱਕ ਦੋ ਫੱਟੇ, ਮੈਂ ਐਂ ਕਰ ਦੂੰਗਾ, ਤੁਹਾਡੇ ਨਾਲ ਖੜ੍ਹਾ। ਅਗਲਾ ਸਾਡੇ ਵਰਗੇ ਫੂਕ 'ਚ ਆ ਜਾਂਦੇ ਆ। ਅਸੀਂ ਕਿਸੇ ਬੜੇ ਪ੍ਰੋਜੈਕਟ ਦੀ, ਕਿਸੇ ਦੀ ਕੋਈ ਵੀ ਹੈ, ਉਹਦੀ ਤਿਆਰੀ ਕਰ ਲੈਂਦੇ ਹਾਂ, ਇੱਧਰੋਂ ਉੱਧਰੋਂ ਫੜ ਤੁੜ ਕੇ, ਅਗਲਾ ਸਾਨੂੰ ਪਿੱਠ ਦਿਖਾ ਜਾਂਦਾ, ਉਹ ਦੁੰਦ ਵਾ ਕੇ ਭੱਜ ਜਾਂਦਾ। ਅਸੀਂ ਨਾ ਪਿੱਛੇ ਮੁੜਨ ਜੋਗੇ, ਨਾ ਅਸੀਂ ਅੱਗੇ ਵਧਣ ਜੋਗੇ, ਠੀਕ ਹੈ। ਫਿਰ ਅਸੀਂ ਉਹ ਜਗ੍ਹਾ 'ਤੇ ਫਸ ਜਾਂਦੇ ਹਾਂ। ਫਿਰ ਜਿਹੜੀ ਰਹਿੰਦੀ ਖੂੰਹਦੀ ਹੋਰ ਵੀ ਰੜਕ ਹੁੰਦੀ ਆ, ਉਹ ਸਾਨੂੰ ਫਿਰ ਕਿਧਰੋਂ ਕਿਧਰੋਂ ਇਕੱਠੀ ਕਰਕੇ ਉਹ ਪੂਰੀ ਕਰਨੀ ਪੈਂਦੀ ਹੈ। ਉਹ ਜਿਹੜਾ ਵਿਚਾਰਾ ਸਾਡੇ ਨਾਲ ਬੜੇ ਬੜੇ ਵਾਅਦੇ ਕਰ ਜਾਂਦਾ, ਗੱਪਾਂ ਰੋੜ ਜਾਂਦਾ, ਉਹ ਸਾਨੂੰ ਕਿਤੇ ਅੱਖ 'ਚ ਪਾਇਆ ਨਹੀਂ ਦਿਖਦਾ। ਇਹ ਲੋਕ ਹੁੰਦੇ ਨੇ ਸਾਨੂੰ ਬਰਬਾਦ ਕਰਨੇ ਵਾਲੇ। ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ। ਕਈ ਕਮੈਂਟਾਂ 'ਚ ਮੈਂ ਇਹ ਦੇਖਿਆ, ਕਹਿੰਦੇ ਭੈਣ ਤੇਰੀ ਇੰਨੀ ਉਮਰ ਨਹੀਂ ਲੱਗਦੀ, ਤੂੰ ਜਿੱਡੀਆਂ ਜਿੱਡੀਆਂ ਗੱਲਾਂ ਮਾਰਦੀ ਆਂ। ਬਾਈ ਜੀ, ਕਈ ਵਾਰ ਸਾਨੂੰ ਇੱਕ ਦਿਨ ਇੱਕ ਜ਼ਿੰਦਗੀ ਦਾ ਸਬਕ ਦੇ ਜਾਂਦਾ ਹੈ। ਇੱਥੇ ਤਾਂ ਜ਼ਿੰਦਗੀ ਦੇ ਪੰਤਾਲੀ ਪੰਜਾਹ ਸਾਲ ਪੂਰੇ ਕਰੇ ਆ, ਫੇਰ ਕਰਾਂਗੇ ਗੱਲ ਕਦੇ। ਪੈਰ ਪੈਰ 'ਤੇ ਸਿੱਖਿਆ, ਪੈਰ ਪੈਰ 'ਤੇ ਦੁਨੀਆ ਨੇ ਸਿਖਾਇਆ, ਆਪਣਿਆਂ ਨੇ ਵੀ ਸਿਖਾਇਆ, ਨਾਲ ਜੰਮਿਆਂ ਨੇ ਵੀ ਸਿਖਾਇਆ, ਪਰਾਇਆਂ ਨੇ ਵੀ ਸਿਖਾਇਆ, ਸਭ ਨੇ ਸਿਖਾਇਆ, ਬੋਲ ਬੋਲ 'ਚ ਸਿਖਾਇਆ, ਧੋਖੇ ਧੜੀਆਂ 'ਚ ਸਿਖਾਇਆ, ਬਹੁਤ ਕਾਸੇ 'ਚ ਸਿਖਾਇਆ। ਪਰ ਗੁਰੂ ਦੇ ਲੜ ਲੱਗੇ ਹੋਏ ਆ, ਲੱਗੇ ਹੀ ਹੋਏ ਤੇ ਮਾਪੇ ਵੀ ਲੱਗੇ ਹੋਏ ਤੇ ਬਸ ਸਬਰ 'ਚ ਲੱਗੇ ਹੀ ਰਹਾਂਗੇ, ਜਿੱਥੇ ਉਹ ਰੱਖੂਗਾ ਰਾਜੀ ਰਹਾਂਗੇ। ਕੋਈ ਪਰਵਾਹ ਨਹੀਂ ਬੰਦਿਆਂ ਦੀ, ਕਿਸੇ ਦੀ ਰਿਸ਼ਤੇ ਦੀ ਕੋਈ ਪਰਵਾਹ ਨਹੀਂ। ਜਿੰਨਾ ਅਗਲਾ ਸਾਡੇ ਨਾਲ ਇੱਕ ਗੁਣਾ ਪਿਆਰ ਕਰਦਾ, ਅਸੀਂ ਅਗਲੇ ਨੂੰ ਚਾਰ ਗੁਣਾ ਪਿਆਰ ਕਰਦੇ ਹਾਂ। ਦਿਖਾਵਾ ਨਹੀਂ ਕਰਦੇ। ਜ਼ਿੰਦਗੀ ਕਦੇ ਵੀ ਨਹੀਂ ਦਿਖਾਵੇ ਦੀ ਜੀ ਹੈਗੀ, ਕਦੇ ਵੀ ਨਹੀਂ ਦਿਖਾਵੇ ਦੀ ਜ਼ਿੰਦਗੀ ਜੀ ਹੈਗੀ। ਬਸ ਜੋ ਹੈ ਸਾਹਮਣੇ ਹੀ ਆ। ਇਹ ਗੱਲ ਨਾ ਸਮਝਿਆ ਕਰੋ, ਮੈਂ ਕੋਈ ਕਿਤਾਬੀ ਗੱਲਾਂ ਨਹੀਂ ਕਰਦੀ, ਕਿਤੋਂ ਪੜ੍ਹ ਕੇ ਨਹੀਂ ਕਰਦੀ, ਤੁਹਾਡੇ ਸਾਹਮਣੇ ਬੈਠੀ ਹਾਂ। ਇੱਕ ਇੱਕ ਬੋਲ ਜ਼ਬਾਨ ਚੋਂ ਨਿਕਲਦਾ ਹੈ, ਉਹਦੇ ਨਿਕਲਦਾ ਜਿਹਦੇ ਅੰਦਰ ਅੱਗ ਹੁੰਦੀ ਹੈ, ਜਿਹਨੇ ਉਹ ਅੱਗ ਤਪੀ ਹੁੰਦੀ ਹੈ।
ਦਿਖਾਵੇ ਤੇ ਸ਼ਰਮ।
ਸੋਈ ਗੱਲਾਂ ਹੈ। ਗੱਲ ਆ ਜਾਂਦੀ ਹੈ ਦਿਖਾਵੇ 'ਤੇ। ਸਾਡਾ ਮਕਾਨ ਦੋ ਰੱਤੀ ਘੱਟ ਹੈ, ਰਿਸ਼ਤੇਦਾਰ ਦਾ ਮਕਾਨ ਬਹੁਤ ਵਧੀਆ ਪਾਇਆ, ਚਲੋ ਮਹਾਰਾਜ ਸੁੱਖ ਰੱਖੇ, ਸੁਖੀ ਵਸਣ। ਫਿਰ ਅਗਲੇ ਆਇਓ, ਮਾਰਿਓ ਗੇੜਾ, ਆਪਾਂ ਮਕਾਨ ਪਾਇਆ ਦੇਖ ਕੇ ਆਇਓ। ਫਿਰ ਜਦ ਦੇਖਣ ਜਾਂਦੇ ਹਾਂ, ਫਿਰ ਜੇ ਪੰਜ ਹਜ਼ਾਰ ਦਾ ਗੇਟ ਲਾਇਆ ਤਾਂ ਉਹ ਪੰਜਾਹ ਹਜ਼ਾਰ ਦਾ ਦੱਸਣਾ, ਗੱਪ ਰੋੜਨੀ ਹੈ, ਠੀਕ ਹੈ। ਕੋਠੀ 'ਤੇ ਜੇ ਪੱਚੀ ਲੱਖ ਲੱਗਿਆ ਤਾਂ ਪੰਜਾਹ ਲੱਖ ਦੱਸਣਾ, ਗੱਪ ਰੋੜਨੀ ਆ, ਠੀਕ ਹੈ। ਆਪਾਂ ਨੇ ਐਂ ਤੇ ਐਂ ਕਰਤਾ, ਆਪਾਂ ਨੇ ਐਂ ਤੇ ਐਂ ਕਰਤਾ। ਦੇਖੋ ਜੀ, ਸਭ ਸਮਾਜ 'ਚ ਰਹਿੰਦੇ ਹਾਂ, ਕੋਈ ਨਿਆਣਾ ਨਹੀਂ।
ਕਈ ਵਾਰ ਅਸੀਂ ਸਾਰੇ ਰੰਗ ਹੰਢਾਏ ਹੋਏ ਹੁੰਦੇ ਨੇ, ਦੁਨੀਆ ਨੂੰ ਲੱਗਦਾ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਾਸੇ ਦਾ। ਕਈ ਵਾਰ ਪੁੱਤ ਇਹੋ ਜਿਹੀ ਦੁਨੀਆ ਆਉਂਦੀ ਹੈ, ਜਿਹੜੀ ਘੋੜੀ ਤੁਸੀਂ ਹੁਣ ਚੜ੍ਹੇ ਹੁੰਦੇ ਆ, ਅਗਲੇ ਚੜ੍ਹ ਕੇ ਉਤਰੇ ਹੁੰਦੇ ਆ। ਜਿਹੜਾ ਕੰਮ ਤੁਸੀਂ ਹੁਣ ਕਰਨ ਲੱਗੇ ਹੋ ਨਾ, ਅਗਲੇ ਕਰ ਚੁੱਕੇ ਹੁੰਦੇ ਆ। ਮਨਾਂ ਦੇ ਭੁਲੇਖੇ ਹੁੰਦੇ ਆ, ਕਿਸੇ ਨੂੰ ਘੱਟ ਨਾ ਸਮਝਿਆ ਕਰੋ ਇਹ ਸਮਾਜ 'ਚ, ਨਾ ਐਡੀਆਂ ਐਡੀਆਂ ਗੱਪਾਂ ਰੋੜਿਆ ਕਰੋ। ਜੇ ਤੁਸੀਂ ਕਿਸੇ ਨਾਲ ਖੜਨਾ ਨਹੀਂ ਨਾ ਹੁੰਦਾ, ਅਗਲੇ ਨੂੰ ਸਪਸ਼ਟੀਕਰਨ ਕਰ ਦਿਓ ਵੀ ਦੇਖ ਬਾਈ, ਆਪਣੇ 'ਚ ਹਿੰਮਤ ਨਹੀਂ, ਬਹੁਤ ਔਖੀ ਕਬੀਲਦਾਰੀ ਚੱਲਦੀ ਹੈ, ਮੈਂ ਵੀਰੇ ਤੇਰੀ ਕੋਈ ਮਦਦ ਨਹੀਂ ਕਰ ਸਕਦਾ, ਹੱਥ ਬੰਨ੍ਹ ਕੇ ਰਿਕੁਐਸਟ ਕਰ ਦਿਓ। ਇਹ ਹੁੰਦੀ ਹੈ ਭੈਣ ਭਾਈ ਨੂੰ ਸਹੀ ਰਾਹ ਦਿਖਾਉਣਾ। ਅਗਲਾ ਤੁਹਾਡੀ ਆਸ 'ਤੇ ਨਾ ਰਹਿ ਜਾਵੇ, ਅਗਲਾ ਹੋਰ ਕਿਤਿਓਂ ਕੋਈ ਹੀਲਾ ਕਰ ਲਵੇ। ਦੇਖੋ ਜੀ, ਜਿਹੜੀਆਂ ਕਬੀਲਦਾਰੀਆਂ ਅੱਜ ਦੀਆਂ, ਇਹ ਸਾਡਾ ਕਿੱਡਾ ਹੀ ਕੋਈ ਖੱਬੀ ਖਾਨਾ ਦੇ ਲੈ ਕੇ ਹੀ ਸਰਦਾ ਹੈ। ਸਾਨੂੰ ਲੋੜਾਂ ਪੈ ਜਾਂਦੀਆਂ ਭੈਣ ਭਾਈਆਂ ਤੱਕ। ਇੱਕ ਦੇ ਕੇ ਮਿਹਣਾ ਮਿਹਣੀ ਨਾ ਹੋਇਆ ਕਰੋ, ਤੁਹਾਡਾ ਮੈਂ ਐਂ ਕਰਿਆ, ਤੁਹਾਡਾ ਮੈਂ ਐਂ ਕਰਿਆ। ਫਿਰ ਗਾਹਾਂ ਤੇ ਫਿਰ ਜਦ ਅਗਲਾ ਗਾਹਾਂ ਤੇ ਸੁਣਾਉਂਦਾ, ਫਿਰ ਤੁਸੀਂ ਅੰਦਰੋਂ ਨਹੀਂ ਨਿਕਲਦੇ। ਬਾਈ ਜੀ, ਕਰਾਊ ਵੀ ਉਹੀ, ਤੁਸੀਂ ਕਰੋਗੇ ਵੀ ਉਹਦਾ ਜਿਹਨੇ ਤੁਹਾਡਾ ਵਕਤ ਕਿਤੇ ਕਟਾਇਆ ਹੁੰਦਾ। ਯਾਦ ਰੱਖਿਆ ਕਰੋ। ਕਈ ਵਾਰ ਜਿਹੜੇ ਰਿਸ਼ਤੇਦਾਰ ਨੂੰ, ਭੈਣ ਭਾਈ ਨੂੰ ਤੁਸੀਂ ਅਤੀ ਅੰਤ ਨਿੰਦਦੇ ਹੁੰਦੇ ਹੋ ਵੀ ਇਹਨਾਂ ਵਰਗਾ ਤਾਂ ਜਹਾਨ ਤੇ ਕੋਈ ਮਾੜਾ ਹੀ ਨਹੀਂ ਹੈਗਾ, ਉਹਨਾਂ ਨੇ ਤੁਹਾਡੀ ਉੱਥੇ ਉੱਥੇ ਪਿੱਠ ਤੇ ਹੱਥ ਰੱਖਿਆ ਹੁੰਦਾ ਜਿੱਥੇ ਜਿੱਥੇ ਤੁਹਾਡੇ ਆਪਣੇ ਤੁਹਾਡੇ ਜੰਮਣੇ ਵਾਲੇ ਵੀ ਨਹੀਂ ਖੜ੍ਹੇ ਹੁੰਦੇ ਤੁਹਾਡੇ ਨਾਲ। ਉਹ ਦਿਨ ਤੁਸੀਂ ਭੁੱਲ ਜਾਂਦੇ ਹੋ, ਤੁਹਾਡੇ 'ਚ ਅੱਗੇ ਨਹੀਂ ਹੈ, ਦਿਮਾਗ ਇੰਨਾ ਘੁੰਮਿਆ ਹੋਇਆ ਹੈ, ਤੁਸੀਂ ਸਾਰੀਆਂ ਉਹਨਾਂ ਦੀਆਂ ਕਰੀਆਂ ਕਰਾਈਆਂ ਭੁੱਲ ਕੇ ਤੁਸੀਂ ਬਸ ਤੁਹਾਨੂੰ ਗੁੱਸਾ, ਤੁਹਾਡਾ ਤੁਹਾਡਾ ਹੰਕਾਰ, ਤੁਹਾਡੀ ਅੱਗ ਕੁਛ ਦਿਖਣੇ ਨਹੀਂ ਦਿੰਦੀ। ਕਈ ਇਨਸਾਨ ਇਹੋ ਜਿਹੇ ਹੁੰਦੇ ਨੇ ਜਿਹੜੇ ਰਿਸ਼ਤਿਆਂ ਨੂੰ ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ, ਨਹੀਂ ਨਹੀਂ ਮੇਰੇ ਮਨ ਦਾ ਭੁਲੇਖਾ ਹੈ, ਨਹੀਂ ਨਹੀਂ ਆਏਂ ਨਹੀਂ ਹੋ ਸਕਦਾ, ਨਹੀਂ ਨਹੀਂ ਉਹ ਮੇਰੇ ਬਾਰੇ ਆਏਂ ਨਹੀਂ ਸੋਚ ਸਕਦਾ। ਸੋਚਦਾ ਸੋਚਦਾ ਕਈ ਵਾਰ ਬੰਦਾ ਆਪ ਬਰਬਾਦ ਹੋ ਜਾਂਦਾ ਹੈ। ਗਾਹਾਂ ਵਾਲੇ ਨੇ ਸਾਰੀਆਂ ਪਲੈਨਿੰਗਾਂ ਉਹਦੇ ਲਈ ਤਿਆਰ ਕਰੀਆਂ ਹੁੰਦੀਆਂ ਵੀ ਇਹ ਇਹ ਧਰਤੀ ਨਾਲ ਲਾਉਣਾ ਹੀ ਲਾਉਣਾ ਹੈ। ਇੱਕ ਧਿਰ ਰਿਸ਼ਤਿਆਂ ਨੂੰ ਸਾਂਭੀ ਜਾਂਦੀ ਹੈ, ਸਾਂਭੀ ਜਾਂਦੀ ਹੈ, ਨਹੀਂ ਮੇਰੇ ਹੱਥੋਂ ਕਿਤੇ ਮੇਰੇ ਰਿਸ਼ਤੇ ਨਾ ਖੁੱਸ ਜਾਣ, ਰਿਸ਼ਤੇ ਨਹੀਂ ਮੁੜ ਕੇ ਮਿਲਦੇ। ਮੈਂ ਵੀ ਕਹਿੰਦੀ ਹਾਂ ਵੀ ਭੈਣਾਂ ਭਾਈਆਂ ਦੇ ਰਿਸ਼ਤੇ ਕੋਈ ਬਜ਼ਾਰੂ ਚੀਜ਼ਾਂ ਨਹੀਂ ਹੈਗੀਆਂ, ਪਰ ਯਾਰ ਸਾਡੇ ਕੋਈ ਜੇ ਹੱਡਾਂ ਨੂੰ ਇਹ ਬੀਤ ਜਾਵੇ, ਫਿਰ ਅਸੀਂ ਇਹੋ ਜਿਹੇ ਰਿਸ਼ਤਿਆਂ ਨੂੰ ਕੀ ਕਰੀਏ? ਜੇ ਸਾਨੂੰ ਕੋਈ ਠੂਠਾ ਫੜ ਕੇ ਕੋਈ ਮੰਗਣ ਲਾ ਦੇਵੇ, ਫਿਰ ਅਸੀਂ ਇਹੋ ਜਿਹੇ ਰਿਸ਼ਤਿਆਂ ਨੂੰ ਕੀ ਕਰੀਏ ਜਿਨ੍ਹਾਂ ਨਾਲ ਅਸੀਂ ਦਿਲੋਂ ਖੜ੍ਹੇ ਹੋਈਏ, ਦਿਲੋਂ, ਲੱਖਾਂ 'ਚ ਵੀ, ਹਜ਼ਾਰਾਂ 'ਚ ਵੀ, ਦੁੱਖ 'ਚ ਵੀ, ਸੁੱਖ 'ਚ ਵੀ, ਉਹ ਰਿਸ਼ਤੇ ਸਾਨੂੰ ਕਹਿਣ ਵੀ ਇਹ ਰੋਡ 'ਤੇ ਲਿਆਉਣੇ ਹੀ ਲਿਆਉਣੇ ਆ, ਫਿਰ ਅਸੀਂ ਇਹੋ ਜਿਹੇ ਰਿਸ਼ਤਿਆਂ ਨੂੰ ਕੀ ਕਰੀਏ? ਇਹ ਦਿਖਾਵਾ, ਅਸੀਂ ਦਿਖਾਵੇ 'ਚ ਫਸੇ ਹੋਏ ਤੇ ਅਗਲਾ ਸਾਡੇ ਨਾਲ ਦਿਖਾਵਾ ਕਰਦਾ ਤਾ। ਕਈ ਵਾਰ ਅਸੀਂ ਕਈ ਵਾਰ ਅਸੀਂ ਬਹੁਤ ਗੱਲਾਂ ਇਗਨੋਰ ਕਰ ਦਿੰਦੇ ਹਾਂ। ਮੈਂ ਇਹ ਗੱਲ ਕਹੂੰਗੀ ਵੀ ਜਿਹੜੀ ਇਨਸਾਨ ਦੇ ਦਿਲ 'ਚ ਗੱਲ ਹੁੰਦੀ ਹੈ ਨਾ, ਜ਼ਬਾਨ 'ਤੇ ਆਏ ਜਾਂਦੀ ਹੈ। ਅੱਗ ਹੈ ਜਿਹੜੀ ਅੰਦਰ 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 ਅੱਗ ਚੱਲਦੀ ਹੈ ਵੀ ਮੈਂ ਫਲਾਣਾ ਐਂ ਕਰਨਾ ਹੀ ਕਰਨਾ, ਇਹ ਛੱਡਣਾ ਨਹੀਂ, ਰਗੜਨਾ ਹੀ ਰਗੜਨਾ। ਉਹ ਅੱਗ ਕਈ ਵਾਰ ਜ਼ਬਾਨ 'ਤੇ ਆ ਜਾਂਦੀ ਹੈ। ਸਾਡੇ ਵਰਗੇ ਇਗਨੋਰ ਕਰੀ ਜਾਂਦੇ ਨੇ, ਕਿਉਂਕਿ ਅਸੀਂ ਅਗਲੇ ਦੇ ਦਿਖਾਵੇ 'ਚ ਫਸੇ ਹੁੰਦੇ ਹਾਂ ਵੀ ਨਹੀਂ, ਉਹ ਮੇਰੇ ਨਾਲ ਖੜਾ ਹੈ, ਉਹ ਗੱਲੀਂ ਬਾਤੀਂ ਖੜਾ ਹੁੰਦਾ, ਠੀਕ ਹੈ, ਉਹ ਗੱਲੀਂ ਬਾਤੀਂ ਖੜਾ ਹੁੰਦਾ। ਮੈਂ ਗੱਲ ਦਿਖਾਵੇ ਦੀ ਉਹ ਕਰਦੀ ਹਾਂ, ਹੋਰ ਪਾਸੇ ਨੂੰ ਨਾ ਲੈ ਜਿਓ। ਮੈਂ ਗੱਲ ਸਿਰਫ ਦਿਖਾਵੇ ਦੀ ਕਰਦੀ ਹਾਂ, ਕਿਸੇ ਦੇ ਦਿਖਾਵੇ 'ਚ ਨਾ ਫਸਿਆ ਕਰੋ। ਦੇਖੋ, ਮੈਂ ਗੱਲ ਦਿਖਾਵੇ ਦੀ ਉਹ ਕਰਦੀ ਹਾਂ, ਮੈਂ ਗੱਲ ਗੱਪ ਦੀ ਕਰਦੀ ਹਾਂ। ਅਸੀਂ ਗੱਪਾਂ 'ਚ ਫਸ ਜਾਂਦੇ ਹਾਂ, ਪੈਰ ਪੈਰ 'ਤੇ ਝੂਠ ਬੋਲੀ ਜਾਣਾ, ਅਸੀਂ ਫੇਰ ਨਹੀਂ ਭਰੋਸਾ ਕਰਦੇ, ਨਾ ਮੇਰਾ ਹੈ, ਹੋ ਨਹੀਂ ਸਕਦਾ। ਦੇਖੋ ਜੀ, ਮੈਂ ਇਹ ਕਹਿਣੀ ਆ ਵੀ ਜਿਹੜਾ ਬੰਦਾ ਦਿਖਾਵੇ ਵਾਲੇ ਬੰਦੇ ਦਾ, ਝੂਠੇ ਬੰਦੇ ਦਾ, ਗੱਪਾਂ ਵਾਲੇ ਬੰਦੇ ਦਾ ਸ਼ਿਕਾਰ ਹੋ ਗਿਆ, ਮੁੜ ਕੇ ਉੱਠ ਨਹੀਂ ਸਕਦਾ। ਪਰਮਾਤਮਾ ਠਾਲ ਦੇਵੇ ਤਾਂ ਮੈਂ ਕਹਿ ਨਹੀਂ ਸਕਦੀ, ਕਿਉਂਕਿ ਅਗਲਾ ਤਹਿ ਦਿਲੋਂ ਮਾਂਜ ਦਿੰਦਾ ਹੈ, ਉਹਦਾ ਕੋਈ ਸਬੂਤ ਨਹੀਂ ਹੁੰਦਾ। ਜੇ ਲੋਕਾਂ ਨੂੰ ਵੀ ਦੱਸ, ਅਗਲਾ ਕਹਿੰਦਾ ਜਦ ਤਾਂ ਇੱਕ ਥਾਲੀ 'ਚ ਖਾਂਦੇ ਤੇ ਹੁਣ ਇੰਨੀ ਛੇਤੀ ਕੀ ਖਾ ਗਿਆ। ਖਾਂਦੇ ਤੇ ਭਾਈ ਭਰੋਸਾ ਤਾਂ ਤਾਂ ਖਾਂਦੇ ਤੇ। ਇੱਕ ਗੱਲ ਮੈਂ ਤੁਹਾਨੂੰ ਹੋਰ ਕਹੂੰਗੀ ਚੱਲਦੀਆਂ ਗੱਲਾਂ 'ਚ, ਜਦ ਵੀ ਕੋਈ ਤੁਹਾਡੇ ਬਰਾਬਰ ਬੈਠ ਕੇ ਨਾ ਬੜੀਆਂ ਬੜੀਆਂ ਗੱਪਾਂ ਰੋੜਦਾ ਹੈ, ਬੜਾ ਬੜਾ ਝੂਠ ਬੋਲਦਾ ਹੈ, ਉਹ ਗੱਲਾਂ 'ਤੇ ਗੌਰ ਕਰਿਆ ਕਰੋ। ਕਿਸੇ ਦੀ ਜ਼ਹਿਰੀਲੀ ਗੱਲ 'ਤੇ ਵੀ ਗੌਰ ਕਰਿਆ ਕਰੋ, ਕਿਉਂਕਿ ਅੰਦਰਲਾ ਜ਼ਹਿਰ ਜ਼ਬਾਨ 'ਤੇ ਆਉਂਦਾ ਹੀ ਆਉਂਦਾ, ਆਉਂਦਾ ਹੀ ਆਉਂਦਾ ਅਗਲੇ ਦੇ। ਅਸੀਂ ਕਹਿ ਦਿੰਦੇ ਨਹੀਂ ਛੱਡ, ਇਹਦਾ ਤਾਂ ਦਿਮਾਗ ਹੀ ਇਹੋ ਜਿਹਾ, ਇਹਨੂੰ ਤਾਂ ਬੋਲਣ ਦਾ ਨਹੀਂ ਪਤਾ, ਛੱਡ ਪਰੇ, ਹੁਣ ਇਹਦੇ ਪਿੱਛੇ ਸਾਰੇ ਟੱਬਰ 'ਤੇ ਥੋੜ੍ਹੀ ਉਹ ਕਰਨਾ ਆਪਾਂ ਨੇ। ਪਰ ਨਹੀਂ, ਉਹ ਟੱਬਰ 'ਚ ਇੱਕੋ ਜਣਾ ਹੁੰਦਾ ਜਿਹੜਾ ਤੁਹਾਨੂੰ ਤਹਿਸ ਨਹਿਸ ਕਰ ਦਿੰਦਾ। ਸਬੂਤ ਕੋਈ ਵੀ ਨਹੀਂ। ਗੱਪਾਂ ਵਾਲੇ ਬੰਦੇ 'ਤੇ, ਝੂਠੇ ਬੰਦੇ 'ਤੇ, ਝੂਠੇ ਵਾਅਦੇ ਵਾਲਿਆਂ ਬੰਦਿਆਂ 'ਤੇ, ਦਿਖਾਵੇ ਵਾਲੇ ਬੰਦਿਆਂ 'ਤੇ ਦੂਰ ਰਿਹਾ ਕਰੋ। ਨਹੀਂ ਰਹਿੰਦੀ ਅੱਜ ਦੀ ਦੁਨੀਆ ਇਹਨਾਂ ਬੰਦਿਆਂ ਤੋਂ ਦੂਰ ਨਹੀਂ ਰਹਿੰਦੀ। ਲੋਕ ਦਿਖਾਵੇ ਦੇ ਹੀ ਭੁੱਖੇ ਨੇ। ਮੈਂ ਕਹਿੰਦੀ ਤੁਸੀਂ ਝੂਠ ਬੋਲ ਕੇ, ਦਿਖਾਵਾ ਕਰਕੇ ਪੰਜ ਮਿੰਟ 'ਚ ਕਿਸੇ ਨੂੰ ਆਪਣਾ ਬਣਾ ਲਓ, ਅਗਲਾ ਕਹੂ ਬੱਲੇ, ਇਹਦੇ ਵਰਗਾ ਤਾਂ ਕੋਈ ਹੈ ਹੀ ਨਹੀਂ, ਦੇਖ ਤਾਂ ਸਹੀ ਤੂੰ ਮੈਨੂੰ ਕਿੰਨਾ ਪਿਆਰ ਕਰਦਾ ਅਗਲਾ। ਪਿਆਰ ਦਾ ਤਾਂ ਫਿਰ ਜਦੇ ਪਤਾ ਲੱਗਦਾ, ਜਾਂ ਪੰਜ ਦਸ ਲੱਖ ਦਿੱਤਾ ਹੋਇਆ ਫਿਰ ਮੁੜਦਾ ਭਾਨ ਬਣ ਬਣ ਕੇ, ਨਾ ਘਰ ਦਾ ਨਾ ਘਾਟ ਦਾ। ਗੁੱਸਾ ਨਾ ਕਰਿਆ ਕਰੋ ਮੇਰੀਆਂ ਗੱਲਾਂ ਦੀ, ਜੋ ਵੀ ਹੈ ਸੱਚਾਈ ਹੈ। ਬਹੁਤ ਨਾਲ ਬਣਦੀ ਹੈ ਇਹ ਜੀ। ਇਹ ਵੀ ਫਰਮਾਇਸ਼ 'ਤੇ ਬਣਾਈ ਹੈ ਵੀਡੀਓ ਅਸੀਂ, ਕਿਹਾ ਕਿਸੇ ਨੇ ਵੀ ਇਹਨਾਂ ਚੀਜ਼ਾਂ ਦਾ ਮੈਂ ਸ਼ਿਕਾਰ ਹੋਇਆ।
ਤੁਸੀਂ ਦੁਨੀਆਦਾਰੀ ਨੂੰ ਮਾੜੀ ਮੋਟੀ ਸੇਧ ਦਿਓ। ਜਾਗੇ ਦੁਨੀਆ, ਜਾਗੇ ਇਹਨਾਂ ਇਹਨਾਂ ਬੰਦਿਆਂ ਪ੍ਰਤੀ ਦੁਨੀਆ ਜਾਗੇ। ਇਹ ਮੈਂ ਤੁਹਾਨੂੰ ਉਦਾਹਰਨਾਂ ਦਿੱਤੀਆਂ। ਉਹ ਬੰਦੇ ਨੇ ਸਾਨੂੰ ਕਿਹਾ ਵੀ ਤੁਸੀਂ ਇਹੀ ਜਿਹੀ ਵੀਡੀਓ ਬਣਾਓ, ਅਸੀਂ ਖਤਮ ਹੋ ਗਏ ਇਹੋ ਜਿਹੇ ਬੰਦਿਆਂ ਮਗਰ ਲੱਗ ਕੇ, ਤਾਂ ਬਣਾਈ ਆ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਮੈਨੂੰ ਚੜ੍ਹ ਜਾਂਦੀ ਆ ਖਿਝ ਇਹੋ ਜਿਹੇ ਬੰਦਿਆਂ ਤੋਂ, ਫਿਰ ਮੇਰੇ ਤੇ ਥੋੜ੍ਹਾ ਜਿਹਾ ਜੋਸ਼ ਨਾਲ ਬੋਲਿਆ ਜਾਂਦਾ। ਠੀਕ ਹੈ ਜੀ, ਮਹਾਰਾਜ ਇਹੋ ਜਿਹਿਆਂ ਦਾ ਪਰਛਾਵਾਂ ਮਨਾ ਦਵੇ, ਮਿਲਣਾ ਤਾਂ ਦੂਰ ਦੀਆਂ ਗੱਲਾਂ ਬਈ, ਸੋਈ ਗੱਲਾਂ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜ਼ਰੂਰ, ਲਾਈਕ ਕਰਿਆ ਕਰੋ। ਲਾਈਕ ਤੇ ਸ਼ੇਅਰ, ਸ਼ੇਅਰਿੰਗ ਜਿਹੜੀ ਉਹ ਬਹੁਤ ਦੂਰ ਥਾਈਂ ਫੈਲਦੀ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।